ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕੱਲ ਇੱਕ ਨਿਹੰਗਾਂ ਦੀ ਮੈਂ ਵੀਡੀਓ ਪਾਈ ਸੀਗੀ, ਉਹਨਾਂ ਨੂੰ ਕੱਲ ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਨਿਹੰਗਾਂ ਦੇ ਉੱਪਰ ਹੀ ਹਰਿਆਣਾ ਪੁਲਿਸ ਨੇ ਗੋਲੀ ਚਲਾ ਕੇ ਇੱਕ ਨਿਹੰਗ ਦੇ ਗੋਲੀ ਮਾਰਤੀ ਤੇ ਗੋਲੀ ਮਾਰ ਕੇ ਉਹਨੂੰ
ਨਿਹੰਗ ਸਿੰਘ ਦੇ ਗੋਲੀ ਲੱਗਣ ਦੀ ਗੱਲ ਆ ਰਹੀ ਹੈ।
ਜ਼ਖਮੀ ਕਰਤਾ ਉਹਨੂੰ।
ਬਾਈ, ਇੱਕ ਮਿੰਟ ਪਿੱਛੇ ਹੋ ਜਾਓ ਵੀਰੇ, ਪਿੱਛੇ ਹੋ ਜਾਓ। ਬਾਬਾ ਜੀ, ਕਿੱਥੇ ਲੱਗੀ ਆ? ਬਾਬਾ ਜੀ, ਨਾਂ ਦੱਸ ਦਿਓ ਫਟਾਫਟ।
ਮੇਰਾ ਰਾਜੂ ਸਿੰਘ ਹੈ। ਅਵੇ ਪਰ ਪਿੰਡ ਹੈ, ਮੋਰ ਬੇਟੀ ਮੇਰੀ ਚਾਰ, ਮੇਰੀ ਸਿੰਘਣੀ ਆਂਦੀ ਮੇਰੀ ਮਾਮੀ ਕੋਲ। ਹਾਂ, ਅਵੇ ਪਰ ਪਿੰਡ।
ਕੀ ਨਾਂ ਆ?
ਦੋਸਤੋ, ਇਹ ਜਿਹੜੀ ਗੋਲੀ ਕੱਲ ਚਲਾਈ ਗਈ ਹੈਗੀ ਰਾਤ ਨੂੰ, ਕੱਲ ਸ਼ਾਮ ਨੂੰ ਅਸੀਂ ਇਹਨਾਂ ਨਾਲ ਗੱਲਬਾਤ ਵੀ ਕੀਤੀ ਸੀਗੀ। ਇਹ ਜਿਹੜੇ ਸਿੰਘ ਨੇਗੇ, ਨਿਹੰਗ ਸਿੰਘ ਸੀ, ਮਿਲੇ ਸੀ ਸਾਨੂੰ। ਪਰ ਸਵਾਲ ਪੈਦਾ ਦੋਸਤੋ ਹੁਣ ਇੱਥੇ ਕੀ ਹੁੰਦਾਗਾ, ਕੀ ਹਰਿਆਣਾ ਪੁਲਿਸ, ਚਲੋ ਮੰਨ ਲਓ ਅਗਰ ਆਪਾਂ ਇਹ ਵੀ ਕਹਿੰਦੇ ਆਂਗੇ ਕਿ ਇਹ ਉਦੋਂ ਇੱਕ ਸਟੈਪ ਅੱਗੇ ਤੁਰ ਕੇ ਚਲੇ ਗਏ, ਤਾਂ ਫਿਰ ਕੀ ਉਹਨਾਂ ਦੇ ਗੋਲੀਆਂ ਮਾਰੀਆਂ ਜਾਣਗੀਆਂ? ਕੀ ਮਤਲਬ ਜਿਹੜਾ ਹੈਗਾ ਹਰਿਆਣੇ ਦੀ ਧਰਤੀ ਤੇ ਪੈਰ ਰੱਖਣਾ ਉਹ ਗੋਲੀਆਂ ਮਾਰਨਗੇ? ਕੀ ਅਗਰ ਚਾਹੇ ਆਪਾਂ ਸਾਰੀਆਂ ਗੱਲਾਂ ਨੂੰ ਛੱਡ ਦਿਓ ਤੇ ਕਿਸੇ ਅਜੇ ਤਾਂ ਉਹ ਪੰਜਾਬ ਦੀ ਧਰਤੀ ਦੇ ਉੱਪਰ ਹੀ ਸੀਗੇ ਤੇ ਉਹਨਾਂ ਦੇ ਸਿੱਧੀਆਂ ਗੋਲੀਆਂ ਮਾਰਨਗੇ। ਪਰ ਮੈਂ ਤੁਹਾਨੂੰ ਦੋਸਤੋ ਹੁਣ ਇੱਕ ਗੱਲ ਮੇਰੀ ਖੁੱਲ੍ਹ ਕੇ ਸੁਣਿਓ ਧਿਆਨ ਨਾਲ। ਕੱਲ ਸਰਕਾਰ ਨੇ ਆਪਦੀ ਜਿਹੜੀ ਮਨਸਾ ਸੀ ਉਹ ਕਲੀਅਰ ਕਰ ਦਿੱਤੀ ਸੀ। ਕੱਲ ਮੈਂ ਸਵੇਰੇ ਅਜੀਤ ਦੇ ਵਿੱਚ ਜਦੋਂ ਮੇਨ ਪੇਜ ਪੂਰੇ ਤੇ ਇਸ਼ਤਿਹਾਰ ਦੇਖਿਆ ਸੀਗਾ ਕਿ ਹੁਣ ਕਿਸਾਨ ਅੰਦੋਲਨ ਕਿਉਂ, ਉਹਦੇ 'ਚ ਉਹਨਾਂ ਨੇ ਜਿਹੜਾ ਸਾਰਾ ਸਪਸ਼ਟ ਕੀਤਾ ਸੀਗਾ ਕਿ ਅਸੀਂ ਪੰਜਾਬ ਤੇ ਹਰਿਆਣੇ ਨੂੰ MSP ਦਿੰਨੇ ਆ ਇਕੱਲੇ ਨੂੰ, ਬਿਹਾਰ, ਯੂਪੀ, ਹੋਰ ਸੂਬਿਆਂ ਦੇ ਵਿੱਚ ਅਸੀਂ MSP ਨਹੀਂ ਦਿੰਦੇ। ਉਹਨਾਂ ਦਾ ਕਹਿਣ ਦਾ ਤਰੀਕਾ ਸੀਗਾ, ਕੇਂਦਰ ਦਾ ਕੱਲ ਇਸ਼ਤਿਹਾਰ ਦੇਣ ਦਾ ਮਤਲਬ ਇਹ ਸੀਗਾ ਕਿ ਅਸੀਂ ਪੰਜਾਬ ਤੇ ਹਰਿਆਣੇ ਦੇ ਉੱਪਰ ਅਹਿਸਾਨ ਕਰ ਰਹੇ ਹਾਂ ਕਿ ਅਸੀਂ ਇਹਨਾਂ ਨੂੰ ਤਾਂ MSP ਇਕੱਲਿਆਂ ਨੂੰ ਦੇ ਰਹੇ ਹਾਂ, ਬਾਕੀ ਜਿਹੜੇ ਸੂਬੇ ਨੇ ਉਹਨਾਂ ਨੂੰ ਅਸੀਂ MSP ਨਹੀਂ ਦੇ ਰਹੇ। ਇਸ ਕਰਕੇ ਕਿਉਂ ਪੰਜਾਬੀ ਨੇ ਜਿਹੜੇ ਇਹ ਜਾ ਕੇ ਉੱਥੇ ਅੰਦੋਲਨ ਕਿਉਂ ਕਰਦੇ ਨੇ? ਹੁਣ ਦੋਸਤੋ ਮੈਂ ਇਹਨਾਂ ਦੀ ਗੱਲ ਦਾ ਤੁਹਾਨੂੰ ਮਤਲਬ ਇੱਕ ਜਵਾਬ ਦਿੰਨਾਗਾ। ਉਹਨਾਂ ਨੇ ਤਾਂ ਆਪਣੇ ਉੱਪਰ ਇਹ ਅਹਿਸਾਨ ਕਰਕੇ ਦੇਸ਼ ਦੇ ਲੋਕਾਂ ਨੂੰ ਸਾਰੇ ਅਖਬਾਰਾਂ ਦੇ ਵਿੱਚ ਮੇਨ ਪੇਜ ਤੇ ਇਸ਼ਤਿਹਾਰ ਦਿੱਤਾਗਾ। ਦੇਸ਼ ਦੇ ਲੋਕਾਂ ਨੂੰ ਇਹ ਇੱਕ ਤਰ੍ਹਾਂ ਦਾ ਮੈਸੇਜ ਦਿੱਤਾਗਾ ਕਿ ਜਿਹੜੇ ਪੰਜਾਬ ਦੇ ਲੋਕ ਨੇ ਇਹ ਧੱਕਾ ਕਰ ਰਹੇ ਨੇ, ਧੱਕੇ ਨਾਲ ਧਰਨੇ ਦਿੰਦੇ ਨੇ, ਇਹਨਾਂ ਨੂੰ ਤਾਂ ਅਸੀਂ MSP ਜੀਰੀ ਤੇ ਕਣਕ ਦੇ ਉੱਪਰ ਦੇ ਰਹੇ ਹਾਂ, ਬਾਕੀਆਂ ਨੂੰ ਦੇ ਨਹੀਂ ਰਹੇ, ਉਹ ਬੋਲਦੇ ਨਹੀਂ ਹੈਗੇ। ਇਹਨਾਂ ਦਾ ਕਹਿਣ ਦਾ ਭਾਵ ਇਹ ਆ ਕਿ ਦੂਜੇ ਸੂਬੇ ਨੇ ਜਿਹੜੇ ਉਹ ਬੋਲਦੇ ਨਹੀਂ, ਇਹ ਕਿਉਂ ਬੋਲਦੇ ਨੇ? ਹੁਣ ਇਹਨਾਂ ਨੂੰ ਇਹਨਾਂ ਦੇ ਅਹਿਸਾਨ ਦਾ ਜਵਾਬ ਮੈਂ ਦੇਣਾ ਚਾਹੁੰਦਾ।
ਤੁਸੀਂ ਉਹ ਸਮਾਂ ਯਾਦ ਕਰੋ ਜਦੋਂ ਠੂਠਾ ਫੜ ਕੇ ਅਮਰੀਕਾ ਤੇ ਹੋਰ ਦੇਸ਼ਾਂ ਦੇ ਅੱਗੇ ਤੁਸੀਂ ਫਿਰਦੇ ਸੀਗੇ ਕਿ ਸਾਨੂੰ ਕਣਕ ਦੀ ਖੈਰ ਪਾ ਦਿਓ, ਤੇ ਆਪਣੇ ਦੇਸ਼ ਦੇ ਲੋਕਾਂ ਨੂੰ ਪ੍ਰਧਾਨ ਮੰਤਰੀ ਇਹ ਬਾਰ-ਬਾਰ ਬਿਆਨ ਦਿੰਦਾ ਸੀਗਾ ਕਿ ਇੱਕ ਵਕਤ ਦੀ ਰੋਟੀ ਖਾ ਕੇ ਗੁਜ਼ਾਰਾ ਕਰੋ, ਆਪਣੇ ਕੋਲ ਅਨਾਜ ਘੱਟ ਹੈ, ਇੱਕ ਵਕਤ ਦੀ ਰੋਟੀ ਖਾਓ। ਪ੍ਰਧਾਨ ਮੰਤਰੀ ਸਾਡੇ ਦੇਸ਼ ਦਾ ਇਹ ਕਹਿੰਦਾ ਹੁੰਦਾ ਸੀ ਉਸ ਸਮੇਂ, ਤੇ ਦੂਜੇ ਦੇਸ਼ਾਂ ਮੂਹਰੇ ਠੂਠਾ ਫੜ ਕੇ ਫਿਰਦਾ ਹੁੰਦਾ ਸੀਗਾ। ਫਿਰ ਉਸ ਸਮੇਂ ਜਿਹੜੀ MSP ਦੀ ਗੱਲ ਹੋਈ, ਉਦੋਂ ਇਹਨਾਂ ਨੇ ਦੇਖਿਆ ਕਿ ਪੰਜਾਬ ਦਾ ਕਿਸਾਨ ਹੈ ਜਿਹੜਾ ਉਹ ਹੀ ਇਸ ਮੁਸ਼ਕਲ ਦਾ ਹੱਲ ਕਰ ਸਕਦਾ ਹੈਗਾ, ਕਿਉਂਕਿ ਬਾਕੀ ਜਿਹੜੇ ਇਹ ਯੂਪੀ ਬਿਹਾਰ ਦੀ ਜਾਂ ਗੱਲ ਕਰਦੇ ਨੇ ਦੋਸਤੋ, ਹੁਣ ਆਪਾਂ ਕਹਿਣਾ ਨਹੀਂ ਚਾਹੁੰਦੇ, ਉਹ ਤਾਂ ਸਾਡੇ ਦਿਹਾੜੀ ਕਰਦੇ ਸੀ ਇੱਥੇ ਆ ਕੇ, ਉੱਥੇ ਤਾਂ ਅਜੇ ਵੀ ਜਿਹੜੀ ਕੋਈ ਮਾੜੀ ਮੋਟੀ ਖੇਤੀ ਹੁੰਦੀ ਹੈ ਸਾਡੇ ਪੰਜਾਬੀ ਜਾ ਕੇ ਕਰਦੇ ਨੇ। ਜਿਹੜਾ ਪੰਜਾਬ ਦੀ ਧਰਤੀ ਤੇ ਪੰਜਾਬ ਦਾ ਕਿਸਾਨ, ਪੰਜਾਬ ਦਾ ਪੌਣ ਪਾਣੀ, ਇਹੋ ਹੀ ਜਿਹੜਾ ਸਾਡਾ ਮਸਲਾ ਹੱਲ ਕਰ ਸਕਦਾ। ਫਿਰ ਇੱਥੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਗਿਆ, ਫਿਰ ਹਰੇ ਇਨਕਲਾਬ ਦਾ ਨਾਅਰਾ ਦਿੱਤਾ ਗਿਆ। ਪੰਜਾਬੀਆਂ ਨੇ ਹਰਾ ਇਨਕਲਾਬ ਲੈ ਕੇ ਆਂਦਾ ਤੇ ਦੇਸ਼ ਦੇ ਲੋਕਾਂ ਦਾ ਪੇਟ ਭਰ ਕੇ ਦੇਸ਼ ਤੇ ਤੇ ਸਰਕਾਰ ਦੇ ਉੱਪਰ ਅਹਿਸਾਨ ਕੀਤਾ ਸੀ, ਨਾ ਕਿ ਤੁਸੀਂ ਸਾਡੇ ਉੱਪਰ ਅਹਿਸਾਨ ਕੀਤਾ। ਅਹਿਸਾਨ ਅਸੀਂ ਤੁਹਾਡੇ ਉੱਪਰ ਕੀਤਾ ਸੀਗਾ। ਤੇ ਦੂਸਰੇ ਨੰਬਰ ਤੇ ਅਸੀਂ ਤੁਹਾਡੇ ਤੇ ਅਹਿਸਾਨ ਕਰਦਿਆਂ ਕਰਦਿਆਂ ਨੇ ਆਪਣੀ ਜ਼ਮੀਨ ਵੀ ਜ਼ਹਿਰੀਲੀ ਬਣਾ ਲਈ, ਆਪਣਾ ਪਾਣੀ ਵੀ ਧਰਤੀ ਦੇ ਵਿੱਚੋਂ ਖਤਮ ਕਰ ਲਿਆ, ਪਰ ਤੁਸੀਂ ਅਹਿਸਾਨ ਫਰਾਮੋਸ਼ ਦੇ ਅਹਿਸਾਨ ਫਰਾਮੋਸ਼ ਹੀ ਰਹੇ, ਕਿਉਂਕਿ ਤੁਸੀਂ ਤਾਂ ਉਹਨਾਂ ਚੀਜ਼ਾਂ ਨੂੰ ਵੀ ਭੁੱਲ ਗਏ ਸੀਗੇ ਜਦੋਂ ਤੁਹਾਡੀਆਂ ਕੁੜੀਆਂ ਸੜਾਈਆਂ ਸੀਗੀਆਂ। ਤੁਸੀਂ ਤਾਂ ਇਹ ਅਹਿਸਾਨ ਸਾਡੇ ਤੇ ਉਲਟਾ ਕਰ ਰਹੇ ਹੋ ਕਿ ਅਸੀਂ ਤੁਹਾਨੂੰ MSP ਦੇ ਰਹੇ ਹਾਂ। MSP ਉਸ ਸਮੇਂ ਦਿੱਤੀ ਸੀ ਤੁਸੀਂ ਕਿ ਅਨਾਜ ਉਗਾਓ ਤੇ ਦੇਸ਼ ਦੇ ਕਿਸੇ ਤਰ੍ਹਾਂ ਪੇਟ ਦੇ ਵਿੱਚ ਰੋਟੀ ਦੀ ਮਤਲਬ ਭੁੱਖ ਹੈ ਜਿਹੜੀ ਉਹ ਮਿਟਾਓ, ਤਾਂ ਸਾਨੂੰ MSP ਦਿੱਤੀ ਸੀ, ਸਾਡੇ ਤੇ ਅਹਿਸਾਨ ਨਹੀਂ ਸੀ ਕੋਈ ਕੀਤਾ। ਇਹ ਜਿਹੜਾ ਦਲੀਲ ਹੈ ਦੋਸਤੋ, ਇਹ ਦਲੀਲ ਲੋਕਾਂ ਨੂੰ ਦਿਓ ਤੇ ਦੱਸੋ। ਤੇ ਦੂਸਰੇ ਨੰਬਰ ਤੇ ਮੈਂ ਤੁਹਾਨੂੰ ਦੋਸਤੋ ਇਹ ਗੱਲ ਦੱਸਣੀ ਚਾਹੁੰਦਾਗਾ, ਇਹ ਬਿਲਕੁਲ ਸਰਕਾਰ ਕਲੀਅਰ ਕਰ ਚੁੱਕੀ ਹੈ। ਇਹ ਤੁਹਾਨੂੰ ਮੈਸੇਜ ਹੈ ਜਿਹੜਾ ਇੱਕ ਕੱਲ ਕਮਿਸ਼ਨਰ ਲੈਵਲ ਦੇ ਅਫਸਰ ਦਾ ਵੀਡੀਓ ਲੀਕ ਹੋ ਰਿਹਾ ਸੀਗਾ, ਵਾਇਰਲ ਹੋ ਰਿਹਾ ਸੀਗਾ, ਜਿਹਦੇ 'ਚ ਉਹ ਕਹਿੰਦਾ ਆਪਦੇ ਮੁਲਾਜ਼ਮਾਂ ਨੂੰ ਦਿਖਾਈ ਦਿੰਦਾ ਹੈਗਾ, ਜਿਹਦੇ 'ਚ ਉਹ ਕਹਿ ਰਿਹਾ ਹੈਗਾ ਕਿ ਆਪਾਂ ਨੇ ਡਬਲ ਡਬਲ ਹਮਲਾ ਕਰਨਾਗਾ, ਚਾਹੇ ਉਹਦੇ ਲਈ ਤੁਹਾਨੂੰ ਕੁਝ ਵੀ ਕਰਨਾ ਪੈ ਜਾਵੇ, ਆਪਾਂ ਨੇ ਬਚਾਓ ਪੱਖ ਡਿਫੈਂਸ 'ਚ ਨਹੀਂ ਆਉਣਾ, ਆਪਾਂ ਨੇ ਬਚਾਓ ਨਹੀਂ ਕਰਨਾ ਹੈਗਾ, ਆਪਾਂ ਨੇ ਹਮਲਾ ਕਰਨਾ। ਇਹ ਜਿਹੜੀ ਨਿਹੰਗ ਦੀ ਮੈਂ ਤੁਹਾਨੂੰ ਬਾਹਰ ਦਿਖਾ ਰਿਹਾ ਹੈਗਾ, ਇਹ ਉਸੇ ਕਮਿਸ਼ਨਰ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ। ਇਹ ਉਹਦੀ ਬਦੌਲਤ ਜੋ ਉਹਨੇ ਕਿਹਾ ਹੋਇਆਗਾ ਉਹਦੇ ਮੁਤਾਬਕ ਹੀ ਪੁਲਿਸ ਵਾਲੇ ਨੇ ਜਿਹੜੇ ਉਹ ਗੋਲੀਆਂ ਚਲਾਉਂਦੇ ਨੇ। ਉਹਨਾਂ ਦਾ ਮਤਲਬ ਇਹ ਹੈਗਾ ਕਿ ਅਗਰ ਕੋਈ ਅੱਗੇ ਵੀ ਵਧੂਗਾ ਜਾਂ ਕੋਈ ਉਹ ਕਰੂਗਾ ਕਿਉਂ ਨਿਹੰਗਾਂ ਤੇ ਗੋਲੀ ਤਾਂ ਕਰਕੇ ਚਲਾਈ ਆ ਤਾਂ ਕਿ ਲੋਕ ਡਰ ਜਾਣ, ਤਾਂ ਕਿ ਲੋਕਾਂ ਦੇ ਮਨ ਵਿੱਚ ਭੈ ਪੈਦਾ ਹੋ ਜੇ ਵੀ ਜੇਕਰ ਇਹ ਨਿਹੰਗਾਂ ਦੇ ਗੋਲੀ ਮਾਰ ਸਕਦੇ ਨੇ, ਜਿਨ੍ਹਾਂ ਕੋਲ ਆਪਦੇ ਰਵਾਇਤੀ ਹਥਿਆਰ ਵੀ ਹੁੰਦੇ ਨੇ, ਤੇ ਸਾਡੇ ਤਾਂ ਫਿਰ ਇਹ ਮਾਰਨਗੇ ਮਾਰਨਗੇ। ਸੋ ਦੋਸਤੋ, ਇਹ ਜਿਹੜੇ ਹੁਣ ਇਸ ਸਮੇਂ ਮੋਦੀ ਸਰਕਾਰ ਨੇ ਤਾਂ ਨਾ ਇਹ ਸਾਰਾ ਕੁਝ ਬਹੁ ਗਿਣਤੀ ਨੂੰ ਖੁਸ਼ ਕਰਨ ਦੀ ਖਾਤਰ ਕੀਤਾ ਜਾ ਰਿਹਾ। ਮੇਰੀ ਤੁਸੀਂ ਯਾਦ ਰੱਖਿਓ ਗੱਲ ਨੂੰ ਦੋਸਤੋ, ਇਹ ਤੁਹਾਨੂੰ ਵਿਲਨ ਬਣਾ ਕੇ ਪੇਸ਼ ਕਰ ਰਹੇ ਨੇ। ਆ ਜਿਹੜੀ ਮੈਂ ਤੁਹਾਨੂੰ ਇਸ਼ਤਿਹਾਰ ਦੀ ਵੀ ਗੱਲ ਕੀਤੀ ਆ, ਇਹ ਤੁਹਾਨੂੰ ਵਿਲਨ ਬਣਾਉਣ ਦੀ ਖਾਤਰ ਦੇਸ਼ ਦੇ ਵਿੱਚ ਇਸ਼ਤਿਹਾਰ ਦਿੱਤੇ ਜਾ ਰਹੇ ਨੇ। ਖਬਰ ਨਹੀਂ, ਇਸ਼ਤਿਹਾਰ ਕਰੋੜਾਂ ਰੁਪਏ ਖਰਚ ਕੇ, ਸੈਂਕੜੇ ਕਰੋੜਾਂ ਖਰਚ ਕੇ ਇਸ਼ਤਿਹਾਰ ਦਿੱਤੇ ਜਾ ਰਹੇ ਨੇ ਕਿ ਤੁਹਾਡੇ ਜਿਹੜੇ ਮਤਲਬ ਅਸੀਂ ਤੁਹਾਡੇ ਤੇ ਅਹਿਸਾਨ ਕਰਦੇ ਹਾਂ, ਤੇ ਲੋਕਾਂ ਨੂੰ ਦੱਸ ਰਹੇ ਨੇ ਕਿ ਅਸੀਂ ਪੰਜਾਬੀਆਂ ਨੂੰ ਤਾਂ ਮਤਲਬ MSP ਦਿੰਨੇ ਆ, ਤੇ ਉਹ ਤਾਂ ਵੀ ਰੌਲਾ ਗਲਤ ਪਾ ਰਹੇ ਨੇ। ਤੇ ਨਾਲ ਗੋਲੀਆਂ ਮਾਰ ਕੇ ਦੋਸਤੋ ਇਹ ਦਿਖਾ ਰਹੇ ਨੇ ਉਹ ਕਿ ਮੋਦੀ ਕਿਸੇ ਤੋਂ ਡਰਦਾ ਨਹੀਂ ਹੈਗਾ, ਮੋਦੀ ਤਾਂ ਇਹ ਖਾਲਿਸਤਾਨੀ ਨੇ, ਇਹ ਵੱਖਵਾਦੀ ਨੇ, ਇਹ ਪਾਕਿਸਤਾਨੀ ਨੇ, ਇਹ ਚਾਈਨੀਜ਼ ਨੇ, ਇਹਨਾਂ ਦੇ ਅਸੀਂ ਜਿਹੜਾ ਹੈਗਾ ਗੋਲੀਆਂ ਮਾਰਾਂਗੇ ਤੇ ਇਹਨਾਂ ਨੂੰ ਅਸੀਂ ਕੁੱਟਾਂਗੇ, ਇਹਨਾਂ ਦੇ ਬੰਬ ਸਿੱਟਾਂਗੇ। ਕੱਲ ਜਿਹੜੇ ਬੰਬ ਦਿਖਾ ਰਹੇ ਸੀ ਡੱਲੇਵਾਲ ਸਾਹਿਬ, ਉਹ ਵੀ ਹੁਣ ਤਾਂ ਗੱਲਾਂ ਛੋਟੀਆਂ ਹੋ ਗਈਆਂ, ਕਿਉਂਕਿ ਜਦੋਂ ਸਿੱਧੀਆਂ ਗੋਲੀਆਂ ਹੀ ਮਾਰਨੀਆਂ ਸ਼ੁਰੂ ਕਰਤੀਆਂ। ਸੋ ਇਸ ਕਰਕੇ ਇਸ ਚੀਜ਼ ਨੂੰ ਸਮਝੋ। ਚਲੋ ਠੀਕ ਹੈ ਕਿ ਹੁਣ ਸਾਰੇ ਕਿਸਾਨ ਜਥੇਬੰਦੀਆਂ ਨੇ ਤਾਂ ਜਿਹੜਾ ਹੈਗਾ ਇਹ ਐਲਾਨ ਕੀਤਾਗਾ, ਪਰ ਮੈਂ ਇਹ ਜ਼ਰੂਰ ਬੇਨਤੀ ਕਰੂੰਗਾ ਜਿੰਨੇ ਵੀ ਸਾਡੇ ਨਿਹੰਗ ਸਿੰਘ ਨੇ, ਸਿੰਘ ਨੇਗੇ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਪਹਿਲੀ ਵੀਡੀਓ ਦੇ ਵਿੱਚ ਕਿ ਆਪਾਂ ਹੁਣ ਆਪਸ ਵਿੱਚ ਵੰਡਣਾ ਬੰਦ ਕਰੋ। ਕਿਸੇ ਨੂੰ ਕਿਸੇ ਲੀਡਰਸ਼ਿਪ ਤੇ ਜਾਂ ਕਿਸੇ ਨੂੰ ਕਾਮਰੇਡ ਸਿੱਖ ਬਨਾਮ, ਇਹ ਚੀਜ਼ਾਂ ਜਿਹੜੀਆਂ ਨੇਗੀਆਂ, ਵੈਸੇ ਤਾਂ ਇਹ ਸਾਰੀਆਂ ਸਰਕਾਰ ਦੀਆਂ ਏਜੰਸੀਆਂ ਕਰ ਰਹੀਆਂ ਨੇ, ਉਹਨਾਂ ਦੇ ਜਿਹੜੇ ਦਗੜ ਦੱਲੇ ਨੇ ਉਹ ਕਰਦੇ ਨੇ। ਪਰ ਦੋਸਤੋ ਜਿਹੜਾ ਆਮ ਬੰਦਾ, ਜਿਹੜਾ ਆਪਣਾ ਆਮ ਕੋਈ ਹੈਗਾ ਜੋ ਦਰਦ ਰੱਖਦਾ ਹੈਗਾ ਪੰਜਾਬੀਆਂ ਦਾ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਬਿਲਕੁਲ ਐਸੀਆਂ ਪੋਸਟਾਂ ਤੇ ਗੱਲਬਾਤ ਕਰਨੀ ਬੰਦ ਕਰੋ ਜਿਹਦੇ 'ਚ ਮਤਲਬ ਇਹ ਲੱਗੇ ਕਿ ਅਸੀਂ ਵੰਡੇ ਹੋਏ ਆ। ਸਾਰੇ ਇੱਕ ਮੁੱਠ ਹੋ ਕੇ ਲੜਾਈ ਲੜੋ। ਜੇਕਰ ਅਸੀਂ ਔਰੰਗਜ਼ੇਬ ਵਰਗਿਆਂ ਨੂੰ, ਅਬਦਾਲੀ ਵਰਗਿਆਂ ਨੂੰ ਤੇ ਹੋਰ ਜ਼ਕਰੀਆ ਖਾਨ ਵਰਗਿਆਂ ਨੂੰ ਅਸੀਂ ਹਰਾ ਸਕਦੇ ਹਾਂ ਦੋਸਤੋ, ਇਹ ਮੋਦੀ ਕੀ ਚੀਜ਼ ਆ? ਪਰ ਇਹਨਾਂ ਨਾਲ ਲੜਾਈ ਹੁਣ ਦੋ ਦੋ ਹੱਥ ਕਰਨੇ ਪੈਣਗੇ। ਮੈਂ ਡੱਲੇਵਾਲ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ, ਪੰਧੇਰ ਸਾਹਿਬ ਉਹਨਾਂ ਨੂੰ, ਤੁਸੀਂ ਬਾਕੀਆਂ ਨੂੰ ਨਾਲ ਐਨ ਤਕੜੇ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਲੱਗੋ। ਹੁਣ ਇਹ ਜੇ ਜੱਕ ਕਰਨ ਦਾ ਵਕਤ ਨਹੀਂ ਹੈਗਾ, ਲੋਕਾਂ ਨੇ ਤੁਹਾਡੇ ਫਿਰ ਉਹ ਚ ਨਹੀਂ ਰਹਿਣਾ ਬੱਸ ਦੇ ਵਿੱਚ। ਹੁਣ ਜੇ ਜੱਕ ਕਰਨੀ ਬੰਦ ਕਰੋ। ਫੈਸਲਾ ਇੱਕ ਸਿੱਧਾ ਜਿਹੜਾ ਅਰਜਨ ਵਾਂਗੂ ਨਾ, ਮਤਲਬ ਤੋਤੇ ਦੀ ਅੱਖ ਦੇ ਵਿੱਚ ਹੁਣ ਨਿਗਾਹ ਮਾਰੋ, ਜਿੱਥੇ ਤੁਸੀਂ ਹੁਣ ਜੋ ਲੜਾਈ ਜਿੱਤਣ ਦੇ ਲਈ ਜੋ ਵੀ ਕਰਨਾ ਪੈਂਦਾ ਉਹ ਕਰੋ। ਆਪਣੇ ਲੋਕਾਂ ਦੇ ਕਿਤੇ ਗੋਲੀਆਂ ਮਰਵਾ ਕੇ, ਆਪਣੇ ਲੋਕਾਂ ਨੂੰ ਫੱਟੜ ਕਰਾ ਕੇ, ਆਪਣੇ ਲੋਕਾਂ ਤੇ ਬੰਬ ਚਲਵਾ ਕੇ ਜੇ ਵਾਪਸ ਆਓਗੇ ਨਾ, ਤਾਂ ਲੋਕਾਂ ਨੇ ਪੰਜਾਬ 'ਚ ਵੜਨ ਨਹੀਂ ਦੇਣਾ ਤੁਹਾਨੂੰ। ਜਿਹੜਾ ਤੁਹਾਨੂੰ ਲੋਕਾਂ ਨੇ ਹੀਰੋ ਬਣਾਇਆ ਦੁਬਾਰਾ, ਪਹਿਲਾਂ ਵੀ ਗਲਤੀਆਂ ਕਰ ਗਏ ਸੀ, ਪਰ ਫਿਰ ਵੀ ਮੈਂ ਤਾਂ ਖੁਦ ਕਹਿਣਾਗਾ ਕਿ ਨਾ ਉਹਨਾਂ ਆਪਾਂ ਗੱਲਾਂ ਤੇ ਮਤਲਬ ਉਹਨਾਂ ਤੇ ਮਿੱਟੀ ਪਾਤੀ ਆਪਾਂ ਨੇ, ਪਰ ਲੇਕਿਨ ਜੇਕਰ ਹੁਣ ਵੀ ਕੋਈ ਕੱਚਾ ਕੱਚਾ ਦੁੱਧ ਜਮਾਉਣ ਦੀ ਕੋਸ਼ਿਸ਼ ਕਰੀ, ਫਿਰ ਬਹੁਤ ਬੁਰਾ ਹਾਲ ਹੋਊਗਾ। ਇਸ ਕਰਕੇ ਹੁਣ ਮਤਲਬ ਜਿਹੜਾ ਆਪਾਂ ਨਾ ਘਟਾਓ ਜੋੜ ਕਰਨਾ ਬੰਦ ਕਰੋ, ਘਟਾਓ ਜੋੜ ਕਰਨਾ ਬੰਦ ਕਰੋ ਕਿ ਕਿਸ ਚੀਜ਼ ਦੇ ਵਿੱਚ ਘਾਟਾ, ਕਿਸ ਚੀਜ਼ ਦੇ ਵਿੱਚ ਵਾਧਾ। ਹੁਣ ਜੋ ਫੈਸਲਾ ਕਰਕੇ ਤੁਰੇ ਹੋ, ਜੋ ਜ਼ਬਾਨ ਦੇ ਵਿੱਚੋਂ ਗੱਲ ਨਿਕਲ ਗਈ, ਜੋ ਤੀਰ ਕਮਾਨ ਦੇ ਵਿੱਚੋਂ ਨਿਕਲ ਗਿਆ, ਤੇ ਹੁਣ ਫਿਰ ਉੱਥੇ ਨੂੰ ਚੱਲੋ। ਸੋ ਦੋਸਤੋ, ਇਹ ਜਿਹੜਾ ਨਿਉਂਦਾ ਉਹਨਾਂ ਨੇ ਗੋਲੀਆਂ ਮਾਰ ਕੇ ਨਿਹੰਗਾਂ ਦੇ ਪਾਇਆਗਾ। ਸਾਡੇ ਇੱਕ ਕਿਸਾਨ ਹੁੰਦਾ ਸੀਗਾ, ਮੇਰੇ ਮਤਲਬ ਬਾਬਾ ਜੀ ਲੱਗਦੇ ਸੀਗੇ, ਤੇ ਉਹਨਾਂ ਦਾ ਬਲਦ ਗੁਆਂਢੀਆਂ ਦੇ ਖੇਤ ਦੇ ਵਿੱਚ ਵੜ ਗਿਆ। ਤਾਂ ਜਿਹਦੇ ਖੇਤ ਦੇ ਵਿੱਚ ਵੜਿਆ ਸੀਗਾ ਬਲਦ ਉਹਦਾ, ਤਾਂ ਉਹਦੇ ਕੋਲੇ ਬੋਤਾ ਸੀਗਾ। ਉਹਨੇ ਫਿਰ ਕਿਹਾ, ਸਰਜੀਤ ਸਿਆਂ, ਬਲਦ ਤੁਹਾਡਾ ਮੇਰੇ ਖੇਤ ਵਿੱਚ ਵੜ ਗਿਆ, ਪਰ ਬੋਤਾ ਦੇਖ ਲੈ ਫਿਰ ਕਿੱਥੋਂ ਦੀ ਮੁੜੂਗਾ। ਕਹਿਣ ਦਾ ਭਾਵ ਇਹ ਸੀਗਾ ਕਿ ਬਲਦ ਤਾਂ ਜੇ 4 ਫੁੱਟ ਵਿੱਚ ਦੀ ਮੁੜਿਆ ਆ, ਬੋਤਾ ਤਾਂ 10 ਫੁੱਟ ਵਿੱਚ ਦੀ ਮੁੜੂਗਾ। ਕਹਿਣ ਦਾ ਭਾਵ ਜਿਹੜਾ ਨਿਉਂਦਾ ਹੈ, ਨਿਉਂਦਾ ਫਿਰ ਡਬਲ ਕਰਕੇ ਮੋੜੀਦਾ ਹੁੰਦਾ। ਹੁਣ ਇਹਨਾਂ ਨੇ ਨਿਉਂਦਾ ਤੁਹਾਨੂੰ ਹਰਿਆਣੇ ਦੀ ਪੁਲਿਸ ਨੇ ਪਾਇਆਗਾ। ਹੁਣ ਇਹਨੂੰ ਮੇਰਾ ਵੀਰ ਬਣ ਕੇ ਆਪਣੇ ਉਹਦੇ ਨਾਲ ਸਬਰ ਨਾਲ, ਸ਼ਾਂਤੀ ਨਾਲ, ਪਰ ਨਿਉਂਦਾ ਡਬਲ ਕਰਕੇ ਮੋੜੋ, ਕਿਉਂਕਿ ਆਪਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਵਾਰਸਾਂ, ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਵਾਰਸਾਂ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਵਾਰਸਾਂ, ਪਰ ਹੱਲਾ ਮਾਰੋ, ਆਪਾਂ ਨੂੰ ਜਿੱਤ ਹੋਣੀ ਚਾਹੀਦੀ ਆ। ਸ਼ਾਂਤੀ ਦੇ ਨਾਲ ਜਿੱਤ ਪ੍ਰਾਪਤ ਕਰਕੇ ਆਓ ਤਾਂ ਆਪਾਂ ਮਤਲਬ ਲੋਕਾਂ ਨੂੰ ਮੂੰਹ ਦਿਖਾਉਣ ਦੇ ਕਾਬਲ ਹੋਵਾਂਗੇ। ਪਰ ਇਹਨਾਂ ਨੇ ਬਹੁਤ ਪੁੱਜ ਕੇ ਮਾੜੀ ਗੱਲ ਕੀਤੀ ਆ, ਇਸ ਗੱਲ ਦਾ ਜ਼ਰੂਰ ਜਵਾਬ ਦਿਓ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੋਸਤੋ। ਮੈਨੂੰ ਅਫਸੋਸ ਹੁੰਦਾ ਉਸ ਗੱਲ ਦਾ, ਕਈ ਵਾਰੀ ਇੱਕ ਸਿੰਪਲ ਗੱਲ ਕੀਤੀ ਹੋਈ ਨੂੰ ਤੁਸੀਂ ਹਜ਼ਾਰਾਂ ਦੇ ਵਿੱਚ ਮਤਲਬ ਸ਼ੇਅਰ ਕਰ ਦਿੰਦੇ ਹੋ, ਤੇ ਲੇਕਿਨ ਜਿਹੜੀ ਵੀਡੀਓ, ਜਿਹੜੀਆਂ ਗੱਲਾਂ ਕੰਮ ਦੀਆਂ ਹੁੰਦੀਆਂ ਨੇ, ਕਈ ਵਾਰੀ ਉਹਨਾਂ ਨੂੰ ਤੁਸੀਂ ਸ਼ੇਅਰ ਹੀ ਨਹੀਂ ਕਰਦੇ ਹੈਗੇ। ਹੁਣ ਇਹ ਜਿਹੜੀਆਂ ਚੀਜ਼ਾਂ ਨੇ, ਅੱਜ ਸਾਡੀ ਅੱਜ ਲੜਾਈ ਹੈ, ਇਸ ਲੜਾਈ ਦੇ ਵਿੱਚ ਕੁੱਦੇ ਹੋਏ ਹਾਂ, ਅਸੀਂ ਵੀ ਇਸ ਲੜਾਈ ਦਾ ਇੱਕ ਹਿੱਸਾ ਗੇ। ਯਾਰ ਕਿਉਂ ਨਹੀਂ ਵੀਡੀਓ ਤੁਸੀਂ ਸ਼ੇਅਰ ਕਰਦੇ? ਅਸੀਂ ਕਮ ਸੇ ਕਮ ਕਿਸੇ ਵੀ ਤਰੀਕੇ ਦੇ ਨਾਲ ਸਰਕਾਰ ਨਾਲ ਮੱਥਾ ਲਾਈ ਬੈਠੇ ਆਂਗੇ, ਤੁਸੀਂ ਯਾਰ ਮਤਲਬ ਵੀਡੀਓ ਸ਼ੇਅਰ ਵੀ ਨਹੀਂ ਕਰ ਸਕਦੇ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਜ਼ਰੂਰ, ਉਹਦੇ ਨਾਲ ਹੌਸਲਾ ਮਿਲਦਾ। ਤੇ ਜਿਹੜਾ ਵੀਡੀਓ ਫਿਰ ਫੇਸਬੁੱਕ ਤੇ YouTube ਹੈ ਜਿਹੜਾ, ਜਦੋਂ ਲਾਈਕ ਵੱਧ ਕਰ ਦਿੰਦੇ ਹੋ ਤਾਂ ਉਹਨੂੰ ਉਹ ਵਾਇਰਲ ਕਰਦਾ, ਲੋਕਾਂ ਕੋਲ ਭੇਜ ਦਿੰਦਾ ਗਾ। ਸੋ ਜ਼ਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।